ਹੈਲੋ ਦੋਸਤੋ ਦੋਸਤੋ ਇਸ ਵੀਡੀਓ ਦੇ ਰਾਹੀਂ ਮੈਂ ਤੁਹਾਡੇ ਨਾਲ ਇੱਕ ਪਰਸਨਲ ਐਕਸਪੀਰੀਅੰਸ ਸ਼ੇਅਰ ਕਰਨ ਲੱਗਿਆ ਹਾਂ, ਜਿਸ ਦੇ ਵਿੱਚ ਮੈਂ ਆਪਣੀ car insurance ਕਲੇਮ ਸੈਟਲਮੈਂਟ ਬਾਰੇ ਤੁਹਾਡੇ ਨਾਲ ਇੱਕ ਛੋਟੀ ਜਿਹੀ ਜਾਣਕਾਰੀ ਸਾਂਝਾ ਕਰਾਂਗਾ, ਜਿਸ ਦੇ ਰਾਹੀਂ ਤੁਹਾਡੀ ਇੱਕ car insurance ਜਾਂ ਕਿਸੇ ਵੀ ਤਰ੍ਹਾਂ ਦੇ ਵਹੀਕਲ insurance ਕਲੇਮ ਸੈਟਲਮੈਂਟ ਵੇਲੇ ਬਹੁਤ ਵੱਡੀ ਬਚਤ ਹੋ ਸਕਦੀ ਹੈ। ਦੋਸਤੋ, ਕੁਝ ਤਕਰੀਬਨ ਦੋ ਕੁ ਮਹੀਨੇ ਪਹਿਲਾਂ ਮੇਰੀ car ਦਾ ਐਕਸੀਡੈਂਟ ਹੋ ਗਿਆ ਸੀ, ਜਿਸ ਦੇ ਵਿੱਚ ਮੇਰੀ car ਬੁਰੇ ਤਰੀਕੇ ਨਾਲ ਪ੍ਰਭਾਵਿਤ ਹੋ ਗਈ ਸੀ। ਮੇਰੀ car ਦੇ ਡੈਮੇਜ ਹੋਣ ਤੋਂ ਬਾਅਦ ਮੇਰੇ ਵੱਲੋਂ ਆਪਣੀ car ਦਾ insurance ਜਿਸ ਕੰਪਨੀ ਵੱਲੋਂ ਕਰਵਾਇਆ ਗਿਆ ਸੀ, ਉਸ ਕੰਪਨੀ ਨਾਲ ਸੰਪਰਕ ਕੀਤਾ ਗਿਆ ਅਤੇ ਉਸ ਕੰਪਨੀ ਦੇ ਕਹਿਣ 'ਤੇ ਮੇਰੇ ਵੱਲੋਂ ਆਪਣੇ ਡੀਲਰ, ਜਿਸ ਤੋਂ ਵੀ ਮੈਂ ਆਪਣੀ car ਦਾ ਕੰਮ ਕਰਵਾਉਣਾ ਚਾਹੁੰਦਾ ਸੀ, ਉਸ ਕੋਲ car ਲੈ ਕੇ ਜਾਣ ਲਈ ਮੈਨੂੰ ਕਿਹਾ ਗਿਆ। ਤਕਰੀਬਨ ਦੋ ਮਹੀਨੇ ਦਾ ਸਮਾਂ ਬੀਤ ਜਾਣ ਉਪਰੰਤ ਮੈਨੂੰ car ਸਹੀ ਸਲਾਮਤ ਬਹੁਤ ਵਧੀਆ ਤਰੀਕੇ ਨਾਲ ਕੰਮ ਹੋਣ ਉਪਰੰਤ ਮਿਲੀ ਹੈ ਅਤੇ insurance ਕੰਪਨੀ ਵੱਲੋਂ ਵੀ ਬਹੁਤ ਵਧੀਆ ਤਰੀਕੇ ਨਾਲ ਡੀਲ ਕੀਤਾ ਗਿਆ ਹੈ ਅਤੇ ਮੈਨੂੰ ਕਲੇਮ ਸੈਟਲਮੈਂਟ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਹੀਂ ਆਈ। ਪਰੰਤੂ ਕਲੇਮ ਸੈਟਲਮੈਂਟ ਦੇ ਵਿੱਚ ਮੈਨੂੰ ਇੱਕ ਬਹੁਤ ਵੱਡੀ ਚੀਜ਼ ਪਤਾ ਲੱਗੀ ਹੈ, ਜੋ ਕਿ ਮੈਂ ਤੁਹਾਡੇ ਨਾਲ ਇਸ ਵੀਡੀਓ ਦੇ ਰਾਹੀਂ ਸਾਂਝੀ ਕਰ ਰਿਹਾ ਹਾਂ। ਉਮੀਦ ਹੈ ਕਿ ਤੁਹਾਨੂੰ ਇਹ ਜਾਣਕਾਰੀ ਵਧੀਆ ਲੱਗੇਗੀ ਅਤੇ ਭਵਿੱਖ ਵਿੱਚ ਕਦੇ ਵੀ car insurance ਜਾਂ ਕਿਸੇ ਤਰ੍ਹਾਂ ਦੇ ਵਹੀਕਲ insurance ਵੇਲੇ ਤੁਹਾਡੇ ਕੰਮ ਜ਼ਰੂਰ ਆਵੇਗੀ। ਦੋਸਤੋ, ਵਹੀਕਲ ਡੈਮੇਜ ਹੋਣ ਤੋਂ ਬਾਅਦ ਕਲੇਮ ਸੈਟਲਮੈਂਟ ਵੇਲੇ insurance ਕੰਪਨੀ ਵੱਲੋਂ ਤੁਹਾਡੇ ਵਹੀਕਲ ਦਾ ਕੰਮ ਕਰਵਾਇਆ ਜਾਂਦਾ ਹੈ ਅਤੇ ਜਿਸ ਤਰ੍ਹਾਂ ਦਾ ਵੀ ਤੁਹਾਨੇ insurance ਲਿਆ ਹੁੰਦਾ ਹੈ, ਉਸੇ ਹਿਸਾਬ ਨਾਲ ਕਲੇਮ ਸੈਟਲਮੈਂਟ ਕੀਤੀ ਜਾਂਦੀ ਹੈ। ਪਰੰਤੂ ਕਲੇਮ ਸੈਟਲਮੈਂਟ ਦੇ ਵਿੱਚ ਕੁਝ ਹਿਡਨ ਚਾਰਜਿਸ ਤੁਹਾਡੇ ਵੱਲੋਂ ਵਸੂਲੇ ਜਾਂਦੇ ਹਨ, ਜਿਸ ਦੇ ਵਿੱਚ ਇੱਕ salvage ਨਾਮ ਦੀ ਟਰਮ ਹੁੰਦੀ ਹੈ, ਜਿਸ ਨੂੰ ਕਿ ਬਹੁਤ ਲੋਕ ਨਹੀਂ ਸਮਝ ਪਾਉਂਦੇ ਅਤੇ ਉਹਨਾਂ ਵੱਲੋਂ ਇਹ ਚਾਰਜਿਸ insurance ਕੰਪਨੀ ਨੂੰ ਦੇਣੇ ਪੈਂਦੇ ਹਨ। ਤਾਂ ਹੁਣ ਤੁਹਾਡੇ ਮਨ ਦੇ ਵਿੱਚ ਇੱਕ ਡਾਊਟ ਹੋਏਗਾ ਕਿ ਇਹ salvage ਕੀ ਹੁੰਦਾ ਹੈ, salvage charges ਕੀ ਹੁੰਦੇ ਹਨ। ਦੋਸਤੋ, salvage ਟਰਮ ਨੂੰ ਮੈਂ ਤੁਹਾਨੂੰ ਬਹੁਤ ਹੀ ਆਸਾਨ ਸ਼ਬਦਾਂ ਦੇ ਵਿੱਚ ਸਮਝਾਉਣ ਦੀ ਕੋਸ਼ਿਸ਼ ਕਰਾਂਗਾ। ਵਹੀਕਲ insurance ਕਲੇਮ ਸੈਟਲਮੈਂਟ ਵੇਲੇ insurance ਕੰਪਨੀ ਵੱਲੋਂ ਤੁਹਾਡੇ ਜੋ ਜੋ ਪਾਰਟਸ ਡੈਮੇਜ ਹੋਏ ਹੁੰਦੇ ਹਨ, ਉਹ ਪਾਰਟ ਰਿਪਲੇਸ ਕਰਵਾਏ ਜਾਂਦੇ ਹਨ ਅਤੇ ਪੁਰਾਣੇ ਪਾਰਟਸ ਉਤਾਰ ਕੇ ਨਵੇਂ ਪਾਰਟਸ ਲਗਾਏ ਜਾਂਦੇ ਹਨ। ਤੁਹਾਡੇ ਵਹੀਕਲ ਦੇ ਪੁਰਾਣੇ ਪਾਰਟਸ ਜੋ ਕਿ ਸਕ੍ਰੈਪ ਹੋ ਗਏ ਹੁੰਦੇ ਹਨ, ਉਹ ਉਤਾਰ ਕੇ ਰੱਖੇ ਜਾਂਦੇ ਹਨ ਅਤੇ ਉਹਨਾਂ ਦੀ ਇੱਕ ਵੈਲਿਊ ਨਿਰਧਾਰਿਤ ਕੀਤੀ ਜਾਂਦੀ ਹੈ। ਹੁਣ insurance ਕੰਪਨੀ ਦਾ ਕੋਰ ਬਿਜ਼ਨਸ ਤੁਹਾਡੀ ਸਕ੍ਰੈਪ ਉਤਾਰ ਕੇ ਉਸ ਨੂੰ ਵੇਚਣਾ ਜਾਂ ਇਸ ਤਰ੍ਹਾਂ ਦਾ ਕੋਈ ਹੋਰ ਕੰਮ ਕਰਨਾ ਨਹੀਂ ਹੁੰਦਾ। ਇਸ ਲਈ insurance ਕੰਪਨੀ ਦਾ ਉਸ ਸਕ੍ਰੈਪ ਦੇ ਵਿੱਚ ਕੋਈ ਜ਼ਿਆਦਾ ਧਿਆਨ ਨਹੀਂ ਹੁੰਦਾ। ਇਸ ਲਈ insurance ਕੰਪਨੀ ਤੁਹਾਡੇ ਵਹੀਕਲ ਤੋਂ ਉਤਾਰੀ ਗਈ ਸਕ੍ਰੈਪ ਨੂੰ ਆਪਣੇ ਕੋਲ ਲਿਜਾਣ ਦੀ ਬਜਾਏ ਤੁਹਾਨੂੰ ਉਸ ਸਕ੍ਰੈਪ ਦੀ ਇੱਕ ਵੈਲਿਊ ਨਿਰਧਾਰਿਤ ਕਰਕੇ ਦੱਸਦੀ ਹੈ ਅਤੇ ਉਨੀ ਵੈਲਿਊ ਉਸ ਸਕ੍ਰੈਪ ਦੀ ਉਹ ਤੁਹਾਡੇ ਕੋਲੋਂ ਵਸੂਲ ਕਰ ਲੈਂਦੀ ਹੈ। ਹੁਣ ਇੱਥੇ ਸਵਾਲ ਆਉਂਦਾ ਹੈ ਕਿ salvage charges ਤੁਹਾਨੂੰ ਦੇਣੇ ਪੈਂਦੇ ਹਨ, ਇਹ ਲਾਜ਼ਮੀ ਹਨ? ਤਾਂ ਦੋਸਤੋ, ਇਸ ਦਾ ਇੱਕ ਸਾਫ਼ ਸਪਸ਼ਟ ਜਿਹਾ ਆਨਸਰ ਹੈ ਕਿ ਹਾਂ, ਇਹ salvage charges ਤੁਹਾਨੂੰ insurance ਕੰਪਨੀ ਨੂੰ ਪੇ ਕਰਨੇ ਪੈਂਦੇ ਹਨ। ਪਰ ਜੇ salvage charges ਤੁਸੀਂ ਪੇ ਕਰਦੇ ਹੋ ਤਾਂ ਕੀ ਸਕ੍ਰੈਪ ਦੇ ਉੱਤੇ ਤੁਹਾਡਾ ਕੋਈ ਹੱਕ ਹੁੰਦਾ ਹੈ? ਜੀ ਹਾਂ ਦੋਸਤੋ, ਬਿਲਕੁਲ। ਸਕ੍ਰੈਪ ਜਿਸ ਦੀ ਤੁਸੀਂ ਵੈਲਿਊ ਆਪਣੀ insurance ਕੰਪਨੀ ਨੂੰ ਦੇ ਚੁੱਕੇ ਹੋ, ਉਸ ਸਕ੍ਰੈਪ ਦੇ ਉੱਤੇ ਤੁਹਾਡਾ ਪੂਰਾ ਪੂਰਾ ਹੱਕ ਹੁੰਦਾ ਹੈ। ਤੁਸੀਂ ਉਸ ਸਕ੍ਰੈਪ ਨੂੰ ਬਾਹਰ ਮਾਰਕੀਟ ਦੇ ਵਿੱਚ ਕਿਤੇ ਵੀ ਵੇਚ ਸਕਦੇ ਹੋ, ਆਪਣੀ ਉਸ ਵੈਲਿਊ ਨੂੰ ਤੁਸੀਂ ਕੰਪਨਸੇਟ ਕਰ ਸਕਦੇ ਹੋ ਜੋ ਕਿ ਤੁਸੀਂ salvage charges ਦੇ ਨਾਮ ਤੇ insurance ਕੰਪਨੀ ਨੂੰ ਪੇ ਕੀਤੀ ਹੈ।
ਪਰੰਤੂ ਬਹੁਤ ਸਾਰੀਆਂ ਏਜੰਸੀਜ਼ ਜਾਂ ਡੀਲਰ ਜੋ ਹੁੰਦੇ ਹਨ, ਉਹ ਇਸ ਸਕ੍ਰੈਪ ਨੂੰ ਬਾਹਰ ਹੀ ਤੁਹਾਨੂੰ ਦੱਸੇ ਬਿਨਾਂ ਹੀ ਉਸ ਨੂੰ ਵੇਚ ਦਿੰਦੇ ਹਨ, ਜੋ ਕਿ ਬਹੁਤ ਹੀ ਗੈਰ ਕਾਨੂੰਨੀ ਹੈ, ਇਲੀਗਲ ਹੈ। ਇਸ ਲਈ ਭਵਿੱਖ ਵਿੱਚ ਜੇਕਰ ਤੁਸੀਂ ਕਿਸੇ ਤਰ੍ਹਾਂ ਦਾ car insurance ਜਾਂ ਵਹੀਕਲ insurance ਲੈਂਦੇ ਹੋ ਅਤੇ ਕਲੇਮ ਸੈਟਲਮੈਂਟ ਕਰਵਾਉਂਦੇ ਹੋ, ਤਾਂ salvage charges ਪੇ ਕਰਦੇ ਸਮੇਂ ਆਪਣੇ ਡੀਲਰ, ਜਿਸ ਤੋਂ ਤੁਸੀਂ ਕੰਮ ਕਰਵਾਇਆ ਹੈ, ਉਸ ਕੋਲੋਂ ਉਸ ਸਕ੍ਰੈਪ ਦਾ ਬਣਦਾ ਹੱਕ ਜੋ ਕਿ ਤੁਹਾਡੀ ਹੈ, ਉਸ ਨੂੰ ਜ਼ਰੂਰ ਵਸੂਲ ਕਰੋ। ਇਸ ਨਾਲ ਤੁਹਾਡੀ ਬਹੁਤ ਬੱਚਤ ਹੋ ਸਕਦੀ ਹੈ, ਕਿਉਂਕਿ ਉਸ ਸਕ੍ਰੈਪ ਦੇ ਇਵਜ਼ ਦੇ ਵਿੱਚ ਤੁਸੀਂ salvage charges insurance company ਨੂੰ ਪੇ ਕੀਤੇ ਹੁੰਦੇ ਹਨ। ਤਾਂ ਦੋਸਤੋ, ਮੈਂ ਉਮੀਦ ਕਰਦਾ ਹਾਂ ਕਿ ਇਸ ਵੀਡੀਓ ਦੇ ਰਾਹੀਂ ਤੁਹਾਡੇ ਨਾਲ ਸਾਂਝੀ ਕੀਤੀ ਗਈ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਹੋਏਗੀ ਅਤੇ ਇਸ ਨਾਲ ਤੁਹਾਡੀ ਬਹੁਤ ਬੱਚਤ ਹੋ ਸਕਦੀ ਹੈ। ਇਸ ਤਰ੍ਹਾਂ ਦੀ ਹੋਰ ਜਾਣਕਾਰੀ ਲਈ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਵੀਡੀਓ ਵਧੀਆ ਲੱਗੀ ਤਾਂ ਇਸ ਨੂੰ ਲਾਈਕ ਕਰੋ, ਅੱਗੇ ਆਪਣੇ ਦੋਸਤਾਂ ਦੇ ਨਾਲ ਵੱਧ ਤੋਂ ਵੱਧ ਸਾਂਝਾ ਜ਼ਰੂਰ ਕਰੋ। ਧੰਨਵਾਦ।